ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਸੀਂ ਕਹਿ ਰਹੇ ਨਾ ਸਮਾਗਮ ਬਾਰੇ ਬਖਸ਼ਿਸ਼ ਸ਼ੇਅਰ ਕਰੋ। ਗੁਰੂ ਸਾਹਿਬ ਦਾ ਜਿੰਨਾ ਸ਼ੁਕਰ ਕਰਾਂ ਉਨਾ ਘੱਟ ਆ, ਉਨਾ ਘੱਟ ਆ। ਵਾਹਿਗੁਰੂ, ਬਹੁਤ ਟਾਈਮ ਤੋਂ ਅਰਦਾਸਾਂ ਸੀ, ਗੁਰੂ ਸਾਹਿਬ ਜੀ ਫਿਜ਼ੀਕਲੀ ਸੰਗਤ ਬਖਸ਼ੋ। ਮੇਰੇ ਕੋਲ ਫਿਜ਼ੀਕਲ ਸੰਗਤ ਨਹੀਂ ਸੀ। ਮੈਨੂੰ ਲਾਸਟ ਮੋਮੈਂਟ ਤੱਕ ਵੀ ਮਾਇਆ ਪਈ, ਲਾਸਟ ਮੋਮੈਂਟ ਤੱਕ ਵੀ ਮੈਨੂੰ ਅੜਚਨ ਆਈ। ਮੈਨੂੰ ਇਸ ਤਰ੍ਹਾਂ ਸੀ ਕਿ ਗੁਰੂ ਸਾਹਿਬ ਤੁਸੀਂ ਲੈ ਕੇ ਜਾਣਾ ਹੈ ਸੰਗਤ 'ਚ, ਤੁਸੀਂ ਹੀ ਲੈ ਕੇ ਜਾਓਗੇ। ਗੁਰੂ ਸਾਹਿਬ ਲੈ ਕੇ ਗਏ। ਵਾਹਿਗੁਰੂ, ਉੱਥੇ ਦਾ ਮਾਹੌਲ ਨੇ ਮੇਰੀ ਲਾਈਫ ਚੇਂਜ ਕਰ ਦਿੱਤੀ। ਜੋ ਪ੍ਰੈਕਟੀਕਲ ਕਰਾਇਆ ਗੁਰੂ ਸਾਹਿਬ ਨੇ, ਮੈਂ ਲਾਸਟ ਦਿਨ ਸੀ, ਇੱਕ ਦਿਨ ਪਹਿਲੇ ਦੀ ਗੱਲ ਹੈ, ਜਿਸ ਦਿਨ ਪ੍ਰੈਕਟੀਕਲ ਅਸੀਂ ਕੀਤਾ ਵੀਰ ਜੀ, ਉਸ ਦਿਨ ਮੈਂ ਗੁਰੂ ਸਾਹਿਬ ਨੂੰ ਬੋਲਿਆ, ਗੁਰੂ ਸਾਹਿਬ ਮੈਂ ਮੰਗਤੀ ਤੁਹਾਡੇ ਦਰ ਦੀ, ਮੈਨੂੰ ਖਾਲੀ ਨਾ ਮੋੜਨਾ, ਮੇਰੇ ਨਾਲ ਆ ਕੇ ਭਾਵੇਂ ਗੱਲ ਹੀ ਕਰੋ, ਮੈਨੂੰ ਇੱਕ ਛੋਟੀ ਜਿਹੀ ਬਖਸ਼ਿਸ਼ ਹੀ ਦੇ ਦਿਓ ਗੁਰੂ ਸਾਹਿਬ। ਜੋ ਗੁਰੂ ਸਾਹਿਬ ਜਦੋਂ ਆ ਕੇ ਮੈਂ ਸ੍ਰਿਸ਼ਟੀ ਦੇ ਕਰਤਾ, ਹਲਤ ਪਲਤ ਦੇ ਸਵਾਰਨ ਹਾਰ, ਧੰਨ ਧਨਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪਾਤਸ਼ਾਹ ਤੁਸੀਂ ਮੈਨੂੰ ਫਤਿਹ ਦਾ ਆਨਸਰ ਦਿੱਤਾ। ਵਾਹਿਗੁਰੂ, ਮੇਰੀ ਅਰਦਾਸ ਬੇਨਤੀ ਤੁਸੀਂ ਸੁਣੀ, ਮੈਨੂੰ ਦੱਸਿਆ ਪੁੱਤਰ ਐਵੇਂ ਕਰ। ਮੈਨੂੰ ਹਜੇ ਵੀ ਇਹ ਸੱਚੀ ਵਾਹਿਗੁਰੂ ਯਕੀਨ ਨਹੀਂ ਹੁੰਦਾ ਇਹ ਗੱਲ। ਵਾਹਿਗੁਰੂ, ਗੁਰੂ ਪਾਤਸ਼ਾਹ ਦਾ ਬਹੁਤ ਸ਼ੁਕਰ ਹੈ, ਬਹੁਤ ਸ਼ੁਕਰ ਹੈ। ਸੰਗਤ ਵਾਹਿਗੁਰੂ ਜੀ ਸਮਾਗਮ ਕਦੀ ਨਾ ਮਿਸ ਕਰਿਆ ਕਰੋ। ਵਾਹਿਗੁਰੂ, ਗੁਰੂ ਸਾਹਿਬ ਦਾ ਬਹੁਤ ਸ਼ੁਕਰ ਹੈ। ਚਰਨ ਧੂੜ ਦੇ ਵਿੱਚ ਇੱਕ ਇੱਕ ਜੋੜੇ ਮੱਥੇ ਨੂੰ ਲਾ ਕੇ ਘੁੱਟ ਕੇ ਫੜ ਕੇ ਐਂ ਲੱਗ ਰਿਹਾ ਸੀ ਗੁਰੂ ਸਾਹਿਬ ਦੇ ਚਰਨ ਫੜਿਆ, ਗੁਰੂ ਸਾਹਿਬ ਦੇ ਚਰਨ ਫੜੇ, ਛੱਡਣ ਨੂੰ ਦਿਲ ਨਹੀਂ ਸੀ ਕਰ ਰਿਹਾ। ਗੁਰਸਿੱਖ ਪਿਆਰੇ ਜਿਹੜੇ ਇੰਨੇ ਇੰਨੇ ਟਾਈਮ ਗੁਰੂ ਸਾਹਿਬ ਨਾਲ ਸੁਰਤ 'ਚ ਬੈਠਦੇ ਸਨ, ਗੁਰੂ ਸਾਹਿਬ ਉਹਨਾਂ ਉਹਨਾਂ ਦੇ ਚਿਹਰੇ 'ਚ ਅਲੱਗ ਹੀ ਨੂਰ ਸੀ। ਜਦੋਂ ਉੱਠਦੇ ਸੀ, ਜਦੋਂ ਲੰਗਰ ਛਕਦੇ ਸੀ, ਮੈਂ ਉਹਨਾਂ ਦੇ ਵੱਲ ਚਿਹਰਾ ਹੀ ਵੇਖਦੀ ਰਹਿੰਦੀ ਸੀ ਕਿ ਗੁਰੂ ਸਾਹਿਬ ਉਹਨਾਂ ਦੇ ਚਿਹਰੇ ਤੇ ਕਹਿੰਦੇ ਨਾ ਅਹ, ਹਰ ਰੰਗ ਲਾਗੋ ਜਿਸ ਹਕੀਕਤ ਹੈ ਸੂਰਾ, ਜਿਸ ਜਿਹਨੂੰ ਨਾਮ ਦਾ ਰੰਗ ਲੱਗ ਜਾਏ ਉਹਦਾ ਚਿਹਰੇ ਤੇ ਵਾਹਿਗੁਰੂ ਰੰਗਤ ਹੀ ਅਲੱਗ ਹੁੰਦੀ ਆ। ਗੁਰੂ ਸਾਹਿਬ ਦੀ ਬਖਸ਼ਿਸ਼ਾਂ ਬੇਅੰਤ ਆ ਵਾਹਿਗੁਰੂ। ਜਿਸ ਟਾਈਮ ਤੇ ਗੁਰੂ ਸਾਹਿਬ ਆਏ ਨਾ, ਜਸਲੀਨ ਵਾਹਿਗੁਰੂ ਕਹਿ ਰਹੇ ਸੀ ਨਾ, ਮੇਰੀ ਵੀ ਸਰੀਰ 'ਚ ਐਵੇਂ ਹੀ ਵਾਈਬ੍ਰੇਸ਼ਨ ਹੋਈ, ਮੇਰੇ ਹੱਥ ਪੈਰ ਸ਼ਿਵਰ ਹੋ ਰਹੇ ਸੀਗੇ, ਇੰਨਾ ਸ਼ਿਵਰ ਹੋ ਰਹੇ ਸੀ ਕਿ ਮੈਨੂੰ ਮੈਂ ਦੱਸ ਨਹੀਂ ਸਕਦੀ। ਵਾਹਿਗੁਰੂ, ਗੁਰੂ ਸਾਹਿਬ ਦਾ ਬਹੁਤ ਸ਼ੁਕਰ ਹੈ ਕਿ ਗੁਰੂ ਸਾਹਿਬ ਬਸ ਹੁਣ ਮੈਂ ਦੋ ਦਿਨ ਹੋ ਗਏ ਪੰਜਾਬ ਤੋਂ ਵਾਪਸ ਆਈ ਹਾਂ, ਲੇਕਿਨ ਗੁਰੂ ਸਾਹਿਬ ਨੇ ਸਿਮਰਨ ਸੁਰਤੀ 'ਚ ਹੁਣ ਜੋ ਬਖਸ਼ਿਸ਼ ਇੱਥੇ ਵੀ ਕਰ ਰਹੇ ਆ ਨਾ, ਬਹੁਤ ਜ਼ਿਆਦਾ। ਅੱਜ ਵੀ ਗੁਰੂ ਸਾਹਿਬ ਨੇ ਬਹੁਤ ਟਿਕਾ ਬਖਸ਼ਿਆ, ਬਹੁਤ ਟਿਕਾ ਬਖਸ਼ਿਆ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰਾਨਾ ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਸੰਗਤ ਜੀ।
ਵਾਹਿਗੁਰੂ ਜੀ ਬਹੁਤ ਸਮਝਾਉਂਦੇ ਆ ਵਾਹਿਗੁਰੂ ਜੀ। ਮੈਂ ਪਹਿਲਾਂ ਵਾਹਿਗੁਰੂ ਫੇਸਬੁੱਕ ਵਗੈਰਾ, ਇੰਸਟਾਗ੍ਰਾਮ, ਸਨੈਪਚੈਟ ਬਹੁਤ ਮਤਲਬ ਦੇਖਦਾ ਸੀਗਾ। ਵਾਹਿਗੁਰੂ ਕਹਿੰਦੇ ਡਿਲੀਟ ਕਰੋ ਇਹਨਾਂ ਨੂੰ, ਨਹੀਂ ਦੇਖਣੇ। ਇੱਕ ਇੱਕ ਚੀਜ਼ ਵਾਹਿਗੁਰੂ ਜੀ ਡਿਲੀਟ ਕਰਵਾਈ ਮੈਥੋਂ ਆਪ ਵਾਹਿਗੁਰੂ ਜੀ ਨੇ। ਔਰ ਵਾਹਿਗੁਰੂ ਅਮ, ਜਿਨ੍ਹਾਂ ਦੇ ਪੈਸੇ ਵੀ ਦੇਣੇ ਸੀਗੇ ਉਹ ਵੀ ਵਾਹਿਗੁਰੂ ਨੇ ਆਪ ਮੁੜਵਾਏ। ਕਿਸੇ ਦਾ ਵੀ ਇੱਕ ਰੁਪਈਆ ਨਹੀਂ ਰੱਖਿਆ ਵਾਹਿਗੁਰੂ। ਵਾਹਿਗੁਰੂ ਆਪ ਨਹੀਂ ਸੁਰਤੀ ਵਿੱਚ ਵਾਹਿਗੁਰੂ ਆਉਂਦਾ ਰਹਿੰਦਾ ਸੀ, ਇਹਦੇ ਦੇਣੇ ਆ ਪੈਸੇ, ਇਹਨਾਂ ਦੇ ਦੇਣੇ ਆ। ਬਹੁਤ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਵਾਹਿਗੁਰੂ, ਬਹੁਤ ਸਮਝਾਇਆ ਵਾਹਿਗੁਰੂ ਨੇ। ਤਾਂ ਵਾਹਿਗੁਰੂ ਸੁਰਤੀ ਵਿੱਚ ਆਉਂਦਾ ਰਹਿੰਦਾ ਸੀ, ਤੁਸੀਂ ਇਹਨਾਂ ਦੇ ਪੈਸੇ ਦੇਣੇ ਆ, ਤੁਸੀਂ ਆਹ ਸਭ ਕੁਝ ਵਾਹਿਗੁਰੂ ਡਿਲੀਟ ਕਰਵਾਇਆ। ਆਹ ਹੁਣ ਭੈਣ ਜੀ ਕਹਿ ਰਹੇ ਸੀ ਮੈਨੂੰ ਡਿਪਰੈਸ਼ਨ ਦੀ ਦਿੱਕਤ ਬਹੁਤ। ਵਾਹਿਗੁਰੂ ਮੈਂ ਵੀ ਸਾਲ ਬਹੁਤ ਡਿਪਰੈਸ਼ਨ ਦੀ ਮੈਡੀਸਨ ਖਾਧੀ ਸੀ ਡੀ ਐਮ ਸੀ ਚੋਂ ਲੁਧਿਆਣਾ, ਤੇ ਬਟ ਕੋਈ ਫਰਕ ਨਹੀਂ ਪਿਆ ਸੀਗਾ। ਤੇ ਵਾਹਿਗੁਰੂ ਜੀ ਬਹੁਤ ਬਖਸ਼ਿਸ਼ ਕੀਤੀ ਵਾਹਿਗੁਰੂ। ਜਦੋਂ ਮੈਂ ਇੱਥੋਂ ਇੱਥੇ ਦੁਬਈ ਆਇਆ ਸੀਗਾ, ਮੇਰੇ ਕੋਲ ਵਾਹਿਗੁਰੂ ਜੀ ਬਹੁਤ ਮੀਨਜ਼ ਇੰਗਲਿਸ਼, ਪੰਜਾਬੀ, ਹਿੰਦੀ ਸਾਰੇ Song ਨਾਲ ਬੜੇ ਭਰਿਆ ਸੀਗੇ ਮੋਬਾਈਲ, ਸਾਰੇ ਡਿਲੀਟ ਕਰਵਾਏ ਵਾਹਿਗੁਰੂ ਨੇ। ਤੇ ਵਾਹਿਗੁਰੂ ਮੈਂ ਕੁਝ ਕੁ ਸੀ ਸ਼ਬਦ ਸੀ ਵਾਹਿਗੁਰੂ ਜੋ ਮੈਂ ਸੁਣਦਾ ਸੀਗਾ, ਉਹ ਹਿਰਦੇ ਵਿੱਚ ਚੱਲਣ ਲੱਗ ਗਏ ਸੀਗੇ। ਬਹੁਤ ਬਖਸ਼ਿਸ਼ ਕੀਤੀ ਸੀਗੀ ਵਾਹਿਗੁਰੂ ਨੇ। ਸੁਣਨਾ ਪਿਆਰੇ ਇੱਕ ਬੇਨਤੀ ਮੇਰੀ, ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹੱਸੇ। ਬਹੁਤ ਵਾਹਿਗੁਰੂ ਜੀ ਮਿਹਰ ਕਰਦੇ ਸੀਗੇ। ਵਾਹਿਗੁਰੂ ਜੀ ਟਾਈਮ ਬਹੁਤ ਥੋੜ੍ਹਾ ਆ ਤੇ ਹੁਣੇ ਹੀ ਪਹਿਲਾਂ ਸੱਤ ਅੱਠ ਮੁੰਡੇ ਸੀਗੇ, ਮੈਂ ਭੈਣ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਅਰਦਾਸ ਕਰਵਾ ਦਿਓ, ਬਟ ਵਾਹਿਗੁਰੂ ਇੱਕ ਸੈਕਿੰਡ ਵਿੱਚ ਵਾਹਿਗੁਰੂ ਨੇ ਰੂਮ 'ਚੋਂ ਸਾਰੇ ਬਾਹਰ ਭੇਜ ਦਿੱਤੇ। ਹੁਣ ਰੂਮ 'ਚ ਨਹੀਂ ਹੈ ਕੋਈ ਵੀ।
ਤੇ ਵਾਹਿਗੁਰੂ ਜੀ ਮੈਂ ਵੀ ਦੱਸਣਾ, ਜਿੱਦਾਂ ਤੁਸੀਂ ਕਿਹਾ ਸਮਾਗਮਾਂ ਤੇ ਜਾਣਾ ਜ਼ਰੂਰੀ ਹੈਗਾ ਵਾ, ਤੇ ਚਲੋ ਘਰ ਗੁਰੂ ਪਾਤਸ਼ਾਹ ਸਿਮਰਨ ਕਰਵਾਉਂਦੇ ਆ, ਜਿੰਨੀ ਸੇਵਾ ਹੁੰਦੀ ਲੈਂਦੇ ਆ, ਪਰ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਹੋ ਰਹੀ ਵੀ ਸਿਮਰਨ ਕਰ ਰਹੇ ਸੀ, ਜਿੱਦਾਂ ਅੰਦਰੋਂ ਆਨੰਦ ਨਹੀਂ, ਸਿਮਰਨ ਕਰੀ ਜਾ ਰਹੇ ਸੀ, ਇੱਕ ਜਿੱਦਾਂ ਮੂੰਹ ਤੋਂ ਬੋਲਣਾ ਤੇ ਅੰਦਰੋਂ ਆਪਾਂ ਨੂੰ ਇੱਕ ਗੁਰੂ ਪਾਤਸ਼ਾਹ ਆਪਾਂ ਨੂੰ ਆਨੰਦ ਦੇ ਰਹੇ ਤੇ ਇੱਕ ਨਹੀਂ ਆਉਣ ਡਿਆ। ਫਿਰ ਆਪਾਂ ਨੂੰ ਜਦੋਂ ਇੱਕ ਵਾਰੀ ਕੋਈ ਮਿਠਾਈ ਖਾਈਏ ਤਾਂ ਉਹਦਾ ਸਵਾਦ ਆਉਣਾ ਲਾ- ਆਉਣ ਲੱਗ ਪੈਂਦਾ, ਫਿਰ ਆਪਾਂ ਉਹ ਈਵਨ ਉਹ ਫਿਰ ਖਾਈਏ ਤਾਂ ਸਵਾਦ ਨਹੀਂ ਆ ਰਿਹਾ, ਫਿਰ ਥੋੜ੍ਹੀ ਜਿਹੀ ਮਨ ਨੂੰ ਕਲਪਨਾ ਜਿਹੀ ਲੱਗ ਰਹੀ। ਤੇ ਮੇਰਾ ਕੋਈ ਵੀ ਹੈਗਾ ਨਹੀਂ ਸੀ ਤੇ ਵੀ ਅਹ ਸਾਡੇ ਲਾਗੇ ਸਮਾਗਮ ਸੀ, ਚਲ ਗੁਰੂ ਪਾਤਸ਼ਾਹ ਜੀ ਨੂੰ ਘਰ ਲਿਆਂਦਾ ਤਾਂ ਈਵਨ ਮੇਰਾ ਕੋਈ ਵੀ ਨਹੀਂ ਜਾਣਦਾ ਹੈਗਾ ਸੀ। ਮੈਨੂੰ ਗੁਰਸਿੱਖ ਪਿਆਰਿਆਂ ਦਾ ਮੈਸੇਜ ਆਇਆ ਵੀ ਸਮਾਗਮ ਹੈਗਾ ਵਾ ਤੇ ਆ ਜਾਓ ਕੱਲ੍ਹ ਹੀ। ਤੇ ਮੈਂ ਕਿਹਾ ਵੀ ਮੈਂ ਤੇ ਆਉਣਾ ਨਹੀਂ, ਗੁਰੂ ਸਾਹਿਬ ਜੀ ਨੂੰ ਘਰੇ ਲਿਆਂਦੇ ਆ। ਤੇ ਫਿਰ ਗੁਰਸਿੱਖ ਪਿਆਰੇ ਕਹਿੰਦੇ ਚੱਲ ਕੋਈ ਨਹੀਂ, ਤੁਸੀਂ ਦਿਨੇ ਦਿਨ ਆ ਜਾਓ, ਨਾਲੇ ਆਪਾਂ ਪ੍ਰਚਾਰ ਦੀ ਸੇਵਾ ਕਰਾਂਗੇ ਤੇ ਸ਼ਾਮਾਂ ਨੂੰ ਤੁਸੀਂ ਵਾਪਸ ਚੱਲ ਜਿਓ। ਤੇ ਗੁਰੂ ਸਾਹਿਬ ਜੀ ਲੈ ਗਏ ਤੇ ਗੁਰੂ ਸਾਹਿਬ ਜੀ ਨੇ ਕੱਲ੍ਹ ਉੱਥੇ ਬਹੁਤ ਨਾਮ ਜਪਾਇਆ ਤੇ ਇਹ ਚਰਨ ਧੂੜ ਵਿੱਚ ਵੀ ਬਹੁਤ ਬਿਠਾਇਆ। ਚਲੋ ਪ੍ਰਚਾਰ ਦੀ ਸੇਵਾ ਵੀ ਲਈ। ਮੁੜ ਕੇ ਸ਼ਾਮਾਂ ਨੂੰ ਘਰ ਆਏ ਗੁਰੂ ਸਾਹਿਬ ਨੇ ਇੰਨੀ ਬਖਸ਼ਿਸ਼ ਕੀਤੀ, ਜੋ ਚੀਜ਼ ਦੀ ਮੈਨੂੰ ਕਮੀ ਲੱਗਣ ਡਈ ਸੀ ਕਿੰਨੇ ਦਿਨਾਂ ਤੋਂ, ਗੁਰੂ ਸਾਹਿਬ ਜੀ ਨੇ ਇੰਨਾ ਕੁ ਆਨੰਦ ਬਖਸ਼ਿਆ। ਕੱਲ੍ਹ ਢਾਈ ਘੰਟੇ ਤਿੰਨ ਘੰਟੇ ਬਿਠਾ ਲਿਆ ਤੇ ਮੇਰਾ ਫਿਰ ਵੀ ਦਿਲ ਨਹੀਂ ਕਰਦਾ ਵੀ ਮੈਂ ਉੱਠਾਂ। ਇੰਨਾ ਗੁਰੂ ਸਾਹਿਬ ਜੀ ਨੇ ਇੰਨਾ ਕੁ ਪਿਆਰ ਬਖਸ਼ਿਆ, ਇੰਨਾ ਅੰਦਰੋਂ ਸਿਮਰਨ ਕਰਾਇਆ, ਇੰਨੇ ਆਨੰਦ ਵਿੱਚ ਸਿਮਰਨ ਕਰਾਇਆ ਗੁਰੂ ਸਾਹਿਬ ਨੇ। ਸੰਗਤ ਵਾਹਿਗੁਰੂ ਜੀ, ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਕਿਹਨੂੰ ਕੀਤਾ ਆਪਾਂ ਨੂੰ ਸਮਾਗਮ ਤੇ ਜਾਣਾ ਬਹੁਤ ਜ਼ਰੂਰੀ ਆ। ਜੇ ਆਪਾਂ ਉੱਥੇ ਨਹੀਂ ਵੀ ਬਹਿ ਪਾ ਰਹੇ ਜਾਂ ਕੁਛ ਵੀ ਆ, ਤੇ ਇਹ ਆ ਗੁਰੂ ਸਾਹਿਬ ਜੀ ਆਪਾਂ ਨੂੰ ਖਾਲੀ ਨਹੀਂ ਮੋੜਦੇ, ਉਹ ਆਪਾਂ ਨੂੰ ਕੋਈ ਨਾ ਕੋਈ ਬਖਸ਼ਿਸ਼ ਕਰਦੇ ਹੀ ਕਰਦੇ ਆ, ਜ਼ਰੂਰ ਕਰਦੇ ਆ। ਤੇ ਮੈਨੂੰ ਕੱਲ੍ਹ ਵੇਖੋ ਗੁਰੂ ਸਾਹਿਬ ਨੇ ਇੰਨੀ ਬਖਸ਼ਿਸ਼ ਕੀਤੀ, ਮੈਨੂੰ ਇੰਨਾ ਆਨੰਦ ਆਇਆ ਕਿ ਜਿਹੜਾ ਮੈਨੂੰ ਬਹੁਤ ਦਿਨਾਂ ਤੋਂ ਮਿਸ ਹੋ ਰਿਹਾ ਸੀ। ਤੇ ਸੰਗਤ ਵਾਹਿਗੁਰੂ ਜੀ ਵੱਧ ਤੋਂ ਵੱਧ ਸਮਾਗਮਾਂ ਤੇ ਜਾਇਆ ਕਰੋ ਤੇ ਗੁਰੂ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਵਾਹਿਗੁਰੂ ਆਪਣੇ ਬੈਟਰੀ ਡਾਊਨ ਹੋ ਜਾਂਦੀ ਨਾ ਕਈ ਵਾਰੀ, ਮਹੀਨਾ ਹਫਤਾ, ਬੈਟਰੀ ਵਾਹਿਗੁਰੂ ਫੁੱਲ ਤੁਹਾਡੀ ਚਾਰਜ ਹੋ ਜਾਂਦੀ ਸਮਾਗਮ ਤੇ। ਆਹ ਦੇਖੋ ਗੁਰੂ ਸਾਹਿਬ ਨੇ ਤੁਹਾਨੂੰ ਏਦਾਂ ਤਾਂ ਵਾਹਿਗੁਰੂ ਜੇ ਆਪਾਂ ਸਾਰਿਆਂ ਨੇ ਪ੍ਰਕਾਸ਼ ਘਰੇ ਕਰ ਲਿਆ, ਏਦਾਂ ਤਾਂ ਕਿਸੇ ਨੇ ਸੰਗਤ 'ਚ ਜਾਣਾ ਹੀ ਨਹੀਂ। ਸੋ ਉਹ ਆਪਣੀ ਵੈਲਿਊ ਆ ਜਿਹੜਾ ਆਪਾਂ ਘਰੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ। ਪਰ ਸੰਗਤ ਜਿੱਦਾਂ ਪ੍ਰੈਕਟੀਕਲ ਬਹੁਤ ਵਧੀਆ ਕਰਾਇਆ। ਇੱਕ ਹੋਰ ਸਟੋਰੀ ਮੈਂ ਸੁਣੀ ਸੀ ਵਾਹਿਗੁਰੂ, ਇੱਕ ਗੁਰਸਿੱਖ ਨੂੰ ਜਦੋਂ ਗੁਰੂ ਸਾਹਿਬ ਨੇ ਦੇਖਿਆ ਵੀ ਇਹਦੀ ਸੰਗਤ ਇਹਨੇ ਇੰਨੀ ਕੀਤੀ ਹੋਈ ਆ, ਉਹ ਉਹਨੂੰ ਉਸ ਉਸ ਤਰੀਕੇ ਨਾਲ ਗੁਰੂ ਸਾਹਿਬ ਨੇ ਵਾਹਿਗੁਰੂ ਪਾਸ ਕਰਤਾ ਸੀ ਕਿ ਇਹ ਵੀ ਗੁਰੂ ਸਾਹਿਬ ਦੇਖਦੇ ਵੀ ਇਹਨੂੰ ਕਿੰਨਾ ਪਿਆਰ ਆ, ਇਹ ਕਿੰਨੀ ਸੰਗਤ ਕਰਦਾ ਹਨਾ। ਕਿਉਂਕਿ ਆਪਾਂ ਆਪਾਂ ਨਹੀਂ ਨਿਕਲ ਸਕਦੇ ਵਾਹਿਗੁਰੂ, ਆਪਾਂ ਤਾਂ ਸਿਰਫ ਜਸਟ ਫੋਲੋ ਕਰਨਾ ਜੋ ਗੁਰੂ ਸਾਹਿਬ ਆਪਾਂ ਨੂੰ ਕਹਿ ਰਹੇ ਆ, ਆਪਾਂ ਬਸ ਮੰਨੀ ਜਾਣਾ। ਟਰਾਈ ਕਰੋ ਵਾਹਿਗੁਰੂ, ਸੰਗਤ 'ਚ ਫਾਇਦਾ ਹੀ ਫਾਇਦਾ। ਜੇ ਨਹੀਂ ਵੀ ਕੁਛ ਵੀ ਜਿੰਨਾ ਵੀ ਟਾਈਮ ਆ ਵੱਧ ਤੋਂ ਵੱਧ ਟਰਾਈ ਕਰੋ ਸਮਾਗਮ ਤੇ ਜਾਣ ਦੀ, ਸੰਗਤ ਕਰਨ ਦੀ, ਆਪਣੇ ਵੱਲੋਂ ਮੈਕਸਿਮਮ ਟਰਾਈ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰਾਨਾ ਗੁਰੂ ਸਾਹਿਬ ਦਾ ਜਿਨ੍ਹਾਂ ਨੇ ਸੰਗਤ ਦੇ ਨਾਲ ਜੋੜਿਆ ਵਾਹਿਗੁਰੂ ਜੀ, ਬਾਣੀ ਦੀ ਵਿਚਾਰ ਨਾਲ ਜੋੜਿਆ। ਬਾਣੀ ਸਾਨੂੰ ਬਹੁਤ ਭਰਮਾਂ ਦੇ ਵਿੱਚੋਂ ਕੱਢਦੇ ਵਾਹਿਗੁਰੂ ਜੀ। ਮੈਂ ਇੱਕ ਗੱਲ ਸ਼ੇਅਰ ਕਰਨੀ ਸੀਗੀ, ਕਰ ਸਕਦੇ ਹੋ ਵਾਹਿਗੁਰੂ?
ਹਾਂਜੀ ਵਾਹਿਗੁਰੂ ਕਰੋ।
ਵਾਹਿਗੁਰੂ ਜੀ, ਮਹੀਨਾ ਹੋ ਗਿਆ ਕਿ ਬੁਖਾਰ ਚੜ੍ਹ ਰਿਹਾ ਸੀਗਾ ਤੇ ਬੁਖਾਰ ਜਦੋਂ ਹਟਿਆ ਹੀ ਨਹੀਂ, ਫਿਰ ਵਾਹਿਗੁਰੂ ਟੈਸਟ ਕਰਵਾਏ ਸੀਗੇ ਨਾ, ਫਿਰ ਟਾਈਫਾਇਡ ਆ ਗਿਆ। ਤੇ ਫਿਰ ਜਦ ਤੋਂ ਹੀ ਫਿਰ ਸਾਰੇ ਕਹਿਣ ਲੱਗ ਗਏ ਵਾਹਿਗੁਰੂ ਕਿ ਥੌਲਾ ਪਵਾਓ, ਥੌਲਾ ਪਵਾਓ, ਇੱਕ ਨੇ ਇਹਨਾਂ ਨੇ ਟਾਈਫਾਇਡ ਨੇ ਲੋਟ ਨਹੀਂ ਆਉਣਾ ਹਨਾ। ਪਰ ਵਾਹਿਗੁਰੂ ਮੈਨੂੰ ਗੁਰੂ ਸਾਹਿਬ ਤੇ ਪੂਰਾ ਭਰੋਸਾ ਸੀ ਨਾ, ਮੈਂ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦੀ ਸੀ ਕਿ ਵਾਹਿਗੁਰੂ ਕਰਮਾਂ ਕਰਕੇ ਰੋਗ ਆਇਆ ਨਾ, ਕਿ ਤੁਸੀਂ ਕੱਟਣ ਵਾਲੇ ਹੋ ਨਾ, ਤੁਸੀਂ ਵੱਡੇ ਵੈਦ ਹੋ ਨਾ। ਤੇ ਬਾਣੀ ਦੀ ਵਿਚਾਰ ਵੀ ਸੁਣੀ ਸੀ, ਪਰਸਨਲ ਵੀ ਕਰਦੇ ਵਾਹਿਗੁਰੂ। ਮੇਰੇ ਸ਼ਬਦ ਮਨ ਦੇ ਵਿੱਚ ਹੀ ਆ ਰਿਹਾ ਸੀਗਾ, ਜਿਹੜੇ ਪੰਜਵੇਂ ਪਾਤਸ਼ਾਹ ਦਾ ਸੀਗਾ ਕਿ ਸੀਤਲਾ ਠਾਕਰ ਰਹਾਈ ਹੈ ਨਾ, ਗੁਰੂ ਜਦੋਂ ਹਰਗੋਬਿੰਦ ਪਾਤਸ਼ਾਹ ਨੂੰ ਤਾਪ ਚੜਿਆ ਸੀ ਨਾ, ਤੇ ਉਹ ਸ਼ਬਦ ਮੇਰੇ ਮਨ ਦੇ ਵਿੱਚ ਚੱਲ ਰਿਹਾ ਸੀ ਵਾਹਿਗੁਰੂ। ਫਿਰ ਇੱਕ ਦਿਨ ਕਾਫੀ ਕਲੇਸ਼ ਜਿਹਾ ਹੋਇਆ ਘਰੇ, ਤੇ ਹਨਾ ਕਹਿੰਦੇ ਇੱਕ ਨਹੀਂ ਲਾਉਣਾ, ਬਾਣੀ ਵਿੱਚ ਵੀ ਤਾਂ ਬਾਬਾ ਫਰੀਦ ਜੀ ਦੀ ਬਾਣੀ ਆ ਹਨਾ। ਮੇਰੀ ਮੰਮਾ ਹੁਣੀ ਕਹਿਣ ਲੱਗੇ ਕਿ ਤੂੰ ਐਵੇਂ ਕਾਹਤੇ ਕਰਦੀ ਆਂ, ਇਹ ਸਾਰੀ ਮੰਨਦੇ, ਇੱਕਣ ਕੁਛ ਨਹੀਂ ਹੁੰਦਾ ਹੁੰਦਾ ਕਿ ਆਪਾਂ ਥੌਲਾ ਪਵਾਉਣਾ ਹਨਾ ਕਿ ਜਾਣਾ ਚਾਹੀਦਾ, ਬਹੁਤ ਸ਼ਕਤੀ ਵਾਲੀ ਥਾਂ ਵਾਹਿਗੁਰੂ। ਮੈਂ ਉਹਨਾਂ ਨੂੰ ਕੋਈ ਆਰਗੂਮੈਂਟ ਨਹੀਂ ਕੀਤਾ ਕਿ ਮੇਰੇ ਮਨ 'ਚ ਆਇਆ ਕਿ ਗੁਰੂ ਸਾਹਿਬ ਤਾਂ ਸਭ ਤੋਂ ਵੱਡੇ ਸਮਰੱਥ ਆ ਨਾ, ਕਿ ਉਹਨਾਂ ਨਾਲੋਂ ਵੱਡੀ ਸ਼ਕਤੀ ਕੋਈ ਕਿਸੇ ਕੋਲ ਵੀ ਨਹੀਂ ਹੈਗੀ ਨਾ। ਫਿਰ ਵਾਹਿਗੁਰੂ ਮੈਨੂੰ ਸੰਗਤ ਵਿੱਚੋਂ ਹੀ ਹਨਾ ਇੱਕ ਗਰੁੱਪ ਦੇ ਵਿੱਚ ਜਦ ਸਿਮਰਨ ਕਰਦੇ ਹੁੰਦੇ ਆ ਤੇ ਹਨਾ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਗੁਰਦੁਆਰਾ ਸਾਹਿਬ ਜਾਓ ਕਿ ਦੇਗ ਕਰਕੇ ਕਿ ਅਰਦਾਸ ਕਰੋ, ਹੁਕਮਨਾਮਾ ਸਾਹਿਬ ਲਓ। ਫਿਰ ਵਾਹਿਗੁਰੂ ਮੈਂ ਨਾ ਉਸ ਸ਼ਾਮ ਨੂੰ ਅਗਲੇ ਦਿਨ ਸੁਬਾਹ ਜਲਦੀ ਉੱਠ ਕੇ ਨਾ ਗੁਰਦੁਆਰਾ ਸਾਹਿਬ ਗਈ, ਅਰਦਾਸ ਕਰ ਕਰੀ ਵਾਹਿਗੁਰੂ, ਤੇ ਹੁਕਮਨਾਮਾ ਸਾਹਿਬ ਲਿਆ ਤੇ ਆ ਕੇ ਵਿਚਾਰੇ ਵਾਹਿਗੁਰੂ ਹੁਕਮਨਾਮਾ ਸਾਹਿਬ ਆਇਆ ਸੀਗਾ, ਤੇ ਨਾਵੇ ਸਰਬ ਭਰਮ ਦੇ ਨਿਤ ਟੋਟਾ ਸੰਸਾਰ ਵਾਹਿਗੁਰੂ, ਸ਼ਬਦ ਭੁੱਲ ਗਿਆ ਮੈਨੂੰ। ਤੇ ਮਤਲਬ ਉਹਦੇ ਵਿੱਚ ਦੱਸਿਆ ਸੀ ਗੁਰੂ ਪਾਤਸ਼ਾਹ ਨੇ, ਜਿਹੜੇ ਗੁਰਮੁਖ ਹੁੰਦੇ ਆ ਨਾ ਉਹੀ ਅੰਮ੍ਰਿਤ ਰਸ ਪੀਂਦੇ ਆ ਤੇ ਮਨਮੁਖ ਭਟਕਦੇ ਹੀ ਰਹਿੰਦੇ ਆ, ਤੇ ਉਹ ਹਨਾ ਹਮੇਸ਼ਾ ਚਿੰਤਾ ਚਿਤਾਵਾਂ 'ਚ ਰਹਿੰਦੇ ਆ। ਗੁਰਸਿੱਖ ਸਹਿਜੇ ਸੌਂਦਾ ਸਹਿਜੇ ਜਾਗਦਾ, ਤੇ ਗੁਰੂ ਸਾਹਿਬ ਜਿਹੜੇ ਉਹਨਾਂ ਦੇ ਅੰਦਰਲੇ ਡਰ ਹੁੰਦੇ ਆ ਉਹ ਵੀ ਖਤਮ ਕਰ ਦਿੰਦੇ ਆ ਕਿ ਗੁਰੂ ਤੋਂ ਵੱਡਾ ਕੋਈ ਸਮਰੱਥ ਨਹੀਂ। ਫਿਰ ਗੁਰੂ ਸਾਹਿਬ ਵਾਹਿਗੁਰੂ ਮੇਰੇ ਮਨ 'ਚ ਐਵੇਂ ਸੀ ਕਿ ਜੇ ਅੱਜ ਇਹਨਾਂ ਨੇ ਅਗਲੇ ਦਿਨ ਸੁਬਾਹ, ਉਸ ਦਿਨ ਮੇਰੇ ਮਨ ਵਿੱਚ ਐਵੇਂ ਸੀ ਇਹਨਾਂ ਨੇ ਸੁਬਾਹ ਫੇਰ ਕਹਿਣਾ ਕਿ ਥੌਲਾ ਕਰਵਾਓ ਕਿ ਕਲੇਸ਼ ਫੇਰ ਪੈਣਾ ਹਨਾ। ਫਿਰ ਵਾਹਿਗੁਰੂ ਮੈਂ ਗੁਰਦੁਆਰਾ ਸਾਹਿਬ ਜਾ ਕੇ ਉਸ ਦਿਨ ਸੁਬਾਹ ਐਵੇਂ ਹੀ ਅਰਦਾਸ ਕੀਤੀ, ਵਾਹਿਗੁਰੂ ਮੈਨੂੰ ਕੋਈ ਵੀ ਨਾ ਕਹੇ ਕਿ ਥੌਲਾ ਪਵਾ ਕੇ ਆ ਹਨਾ, ਕਿ ਮੈਂ ਹਨਾ ਜਾਣਾ ਨਹੀਂ ਫੇਰ ਘਰੇ, ਫਿਰ ਐਵੇਂ ਫੇਰ ਮਾਹੌਲ ਜਿਹਾ ਖਰਾਬ ਹੋਊਗਾ। ਤੇ ਗੁਰੂ ਵਾਹਿਗੁਰੂ ਜੀ ਮੈਨੂੰ ਹਨਾ ਜਦੋਂ ਸ਼ਬਦ ਐਵੇਂ ਆਇਆ ਸੀਗਾ ਤੇ ਮਨ ਨੂੰ ਤਸੱਲੀ ਵੀ ਹੋਈ ਵਾਹਿਗੁਰੂ ਮੈਨੂੰ ਹਨਾ ਕਿਸੇ ਨੇ ਵੀ ਨਹੀਂ ਕਿਹਾ ਕਿ ਥੋ ਪੰਜ ਸੱਤ ਦਿਨ ਪਹਿਲਾਂ ਦੀ ਉਹ ਗੱਲ ਆ ਵਾਹਿਗੁਰੂ ਮੈਨੂੰ ਕਿਸੇ ਨੇ ਵੀ ਨਹੀਂ ਕਿਹਾ ਕਿ ਥੌਲਾ ਕਰਵਾ ਕੇ ਆ, ਤੂੰ ਥੌਲਾ ਪਵਾ ਕੇ ਆ। ਵਾਹਿਗੁਰੂ ਮੈਨੂੰ ਇੰਨਾ ਖੁਸ਼ ਹੋਇਆ ਇੰਨਾ ਵਾਹਿਗੁਰੂ ਮੈਂ ਬੁਖਾਰ ਕਰਕੇ ਨਹੀਂ ਦੁਖੀ ਸੀ ਨਾ, ਜਦੋਂ ਮੈਨੂੰ ਇਹ ਕਹਿੰਦੇ ਸੀ ਨਾ ਥੌਲਾ ਕਰਵਾ ਲਾ ਥੌਲਾ ਕਰਵਾ ਲਾ, ਵਾਹਿਗੁਰੂ ਮੇਰੇ ਮਨ 'ਚ ਇਹੀ ਸੀ ਕਿ ਮੈਂ ਕਹਿਣਾ ਮੈਂ ਨਹੀਂ ਕਰਵਾਉਣਾ, ਇਹਨਾਂ ਨੇ ਕਹਿਣਾ ਕਰਵਾ ਕਿ ਫਿਰ ਠੀਕ ਕਿਵੇਂ ਹੋਏਗੀ। ਵਾਹਿਗੁਰੂ ਇਹੀ ਸ਼ੇਅਰ ਕਰਨਾ ਸੀ ਕਿ ਗੁਰੂ ਸਾਹਿਬ ਤੇ ਜਿਹੜਾ ਭਰੋਸਾ ਹੁੰਦਾ ਵਾਹਿਗੁਰੂ, ਗੁਰੂ ਸਾਹਿਬ ਉਹਨਾਂ ਨਾਲ ਖੜਦੇ ਆ, ਗੁਰੂ ਸਾਹਿਬ ਉਹ ਤੇ ਬਹੁਤ ਬਖਸ਼ਿਸ਼ ਕਰਦੇ ਵਾਹਿਗੁਰੂ। ਮੈਂ ਬਿਲਕੁਲ ਠੀਕ ਆ, ਗੁਰੂ ਸਾਹਿਬ ਤੇ ਮੈਨੂੰ ਭਰੋਸਾ ਸੀ ਵਾਹਿਗੁਰੂ, ਹੁਣ ਟਾਈਫਾਇਡ ਵੀ ਠੀਕ ਆ ਤੇ ਵਾਹਿਗੁਰੂ ਮੈਂ ਕੋਈ ਵੀ ਥੌਲਾ ਵਗੈਰਾ ਨਹੀਂ ਪਵਾਇਆ। ਵਾਹਿਗੁਰੂ ਜੀ ਇਸ ਬੋਲਦੇ ਨਾ ਕੋਈ ਸ਼ਬਦ ਗੁਰਬਾਣੀ ਤੋਂ ਜੋ ਉਲਟ ਕਿਹਾ ਗਿਆ ਹੋਵੇ ਸੰਗਤ ਉਹਦੇ ਨਾਲ ਟੁੱਟਣ ਦਾ ਕੰਮ ਹੋਵੇ ਵਾਹਿਗੁਰੂ ਜੀ ਮਾਫ ਕਰ ਦੇਣਾ। ਸੰਗਤ ਬਖਸ਼ਣਹਾਰ ਵਾਹਿਗੁਰੂ, ਗੁਰੂ ਸਾਹਿਬ ਬਖਸ਼ਣਹਾਰ ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ। ਗੁਰੂ ਪਾਤਸ਼ਾਹ ਨੇ ਸਾਨੂੰ ਲੜੀਵਾਰ ਬਾਣੀ ਦੀ ਵਿਚਾਰ ਬਖਸ਼ੀ। ਗੁਰੂ ਪਿਆਰੀ ਸਾਧ ਸੰਗਤ ਜੀ ਦਾ ਵੀ ਸ਼ੁਕਰਾਨਾ ਜਿਹੜੀਆਂ ਆਪਣੀਆਂ ਬਖਸ਼ਿਸ਼ਾਂ ਸ਼ੇਅਰ ਕਰ ਰਹੇ ਆ, ਸਾਡੇ ਨਾਲ ਐਕਸਪੀਰੀਅੰਸ ਸ਼ੇਅਰ ਕਰ ਰਹੇ। ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਸ਼ੇਅਰ ਕਰਨੀ ਸੀ ਵਾਹਿਗੁਰੂ ਜੀ। ਇੱਦਾਂ ਮੈਂ ਕੱਲ੍ਹ ਰਾਤੀ ਇੱਥੇ ਮੈਂ ਟਰੱਕ ਚਲਾਉਂਦਾ ਅਮਰੀਕਾ ਦੇ ਵਿੱਚ, ਤੇ ਮੈਂ ਰਾਤ ਨੂੰ ਜਿੱਦਾਂ ਸੁੱਤਾ ਗੁਰੂ ਸਾਹਿਬ ਨੇ ਬਾਣੀ ਦੀ ਵਿਚਾਰ ਕਰਾਈ ਤੇ ਬੇਨਤੀ ਕੀਤੀ ਵੀ ਗੁਰੂ ਪਾਤਸ਼ਾਹ ਵੀ ਅੰਮ੍ਰਿਤ ਵੇਲੇ ਉਠਾ ਲਿਓ, ਕਈ ਵੇਲੇ ਉੱਠ ਹੁੰਦਾ ਜਾਂਦਾ, ਕਈ ਵੇਲੇ ਨਹੀਂ, ਕਿਉਂਕਿ ਲੇਟ ਹੋਈਦਾ ਕਈ ਵੇਲੇ ਟਰੱਕ ਚਲਾਉਂਦੇ। ਤਾਂ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਵੀ ਉਹ ਅਲਾਰਮ ਲੱਗਾ ਸੀਗਾ ਤੇ ਜਿੱਦਾਂ ਨਾ ਸਾਢੇ ਤਿੰਨ ਵਜੇ ਗੁਰੂ ਪਾਤਸ਼ਾਹ ਨੇ ਨਾ ਮੇਰੇ ਇਸ ਬੋਡੀ ਚੋਂ ਆਵਾਜ਼ ਆਉਣ ਲੱਗ ਪਈ ਵਾਹਿਗੁਰੂ ਦੀ। ਮੈਨੂੰ ਇੱਦਾਂ ਸੁਣਦੀ ਆ, ਮੈਂ ਆਪਣੇ ਆਪ ਨੂੰ ਲੰਮਾ ਪਿਆ ਦੇਖਦਾ ਆ ਤੇ ਮੇਰੀ ਬੋਡੀ ਚੋਂ ਆਵਾਜ਼ ਆਉਣ ਲੱਗ ਪੈਂਦੀ ਵਾਹਿਗੁਰੂ ਵਾਹਿਗੁਰੂ, ਤੇ ਮੇਰੇ ਕੰਨਾਂ ਜਦੋਂ ਪੈਂਦੀ ਆ ਤੇ ਮੈਂ ਉੱਠਦਾ ਤੇ ਗੁਰੂ ਪਾਤਸ਼ਾਹ ਕਿਰਪਾ ਕਰਦੇ, ਫਿਰ ਮੈਨੂੰ ਬਿਠਾਉਂਦੇ ਆ ਤੇ ਸਿਮਰਨ ਕਰਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਗੁਰੂ ਪਾਤਸ਼ਾਹ ਜੀ ਬਹੁਤ ਹੀ ਵਧੀਆ ਸੰਗਤ ਮਿਲਾਈ ਆ। ਤੇ ਮੈਂ ਇੱਕ ਗੱਲ ਹੀ ਸ਼ੇਅਰ ਕਰਨੀ ਸੀ ਜਦੋਂ ਸੰਗਤ ਨਹੀਂ ਮਿਲੀ ਸੀ ਮਿਲਣ ਤੋਂ ਪਹਿਲਾਂ ਦੀ। ਤੇ ਮੈਂ ਇੱਦਾਂ ਡਿਊਟੀ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ ਤੇ ਸਪੀਡ ਬ੍ਰੇਕਰ ਆਇਆ ਤੇ ਉੱਥੇ ਕੀ ਹੋਇਆ ਵੀ ਮੈਨੂੰ ਪ੍ਰੋਬਲਮ ਚੱਲ ਰਹੀ ਸੀ, ਵੀਹ ਕੁ ਸਾਲ ਤੋਂ ਮੇਰੇ ਪੇਟ 'ਚ ਪ੍ਰੋਬਲਮ ਸੀਗੀ। ਤੇ ਮੈਂ ਕਿਹਾ ਵੀ ਉਹਦੇ ਕਰਕੇ ਹੋਊਗਾ ਮੇਰਾ ਜਿਹੜਾ ਭਾਰ ਘੱਟ ਰਿਹਾ, ਚਰਬੀ ਘੱਟ ਰਹੀ, ਤੇ ਮੇਰੇ ਨਾ ਦਰਦ ਹੋਈ ਰੀੜ੍ਹ ਦੀ ਹੱਡੀ ਵਿੱਚ, ਤੇ ਉਹਦੇ ਨਾਲ ਕੀ ਹੋਇਆ, ਗਲ ਦੀਆਂ ਨਾੜਾਂ ਨੂੰ ਖਿੱਚ ਪਈ। ਤੇ ਉੱਥੇ ਕੀ ਹੋਇਆ ਵੀ ਉੱਥੇ ਫਿਰ ਨਾ ਮੋਟਰਸਾਈਕਲ ਰੋਕਣਾ ਪਿਆ ਮੈਨੂੰ। ਰੋਕ ਕੇ ਮੋਟਰਸਾਈਕਲ ਤੇ ਅੰਦਰੋਂ ਨਾ ਇੱਕ ਅਰਦਾਸ ਨਿਕਲੀ, ਆਵਾਜ਼ ਤਾਂ ਆਪਾਂ ਬੋਲ ਕੇ ਗੱਲ ਨਹੀਂ ਕਰਦੇ, ਇਸ ਤਰ੍ਹਾਂ ਨਿਕਲੀ ਆਵਾਜ਼ ਵੀ ਰੱਬ ਨੂੰ ਮਿਲਣਾ ਪੈਣਾ, ਸਰੀਰਾਂ ਨੂੰ ਬਹੁਤ ਮਿਲ ਲਿਆ, ਹੁਣ ਸਰੀਰਾਂ ਨੂੰ ਨਹੀਂ ਮਿਲਣਾ, ਵਾਹਿਗੁਰੂ ਵੀ ਆਪਦੇ ਚਰਨਾਂ 'ਚ ਥਾਂ ਦੇਈਂ। ਮਨ ਵਿੱਚ ਇਹ ਵੀ ਫੁਰਨਾ ਸੀਗਾ ਵੀ ਡਾਕਟਰਾਂ ਕੋਲੋਂ ਨਹੀਂ ਕੁਛ ਵੀ ਹੋਣਾ ਤੇ ਵਾਹਿਗੁਰੂ ਨੇ ਕਰਨਾ, ਉਸ ਪਰਮਾਤਮਾ ਨੇ ਕਰਨਾ। ਤੇ ਜਦੋਂ ਅਰਦਾਸ ਨਿਕਲੀ ਨਾ, ਉਸ ਤੋਂ ਬਾਅਦ ਫਿਰ ਮੈਂ ਮੋਟਰਸਾਈਕਲ ਤੇ ਫਿਰ ਘਰ ਆ ਗਿਆ। ਕੁਝ ਦਿਨਾਂ ਬਾਅਦ ਮੈਨੂੰ ਸੰਗਤ ਵਿੱਚੋਂ ਇੱਕ ਸਿੰਘ ਸਾਹਿਬ ਮਿਲੇ, ਉਹਨਾਂ ਨੇ ਉਹਨਾਂ ਕੋਲ ਮੈਂ ਗਿਆ ਤੇ ਉਹਨਾਂ ਨੇ ਨਾ ਮੈਨੂੰ ਸਿਰਹਾਣੇ ਮੇਰੇ ਮੋਬਾਇਲ ਤੇ ਲਾ ਕੇ ਨਾ ਗੁਰਬਾਣੀ ਵਿਚਾਰ ਸਵੇਰ ਦੇ ਸਮੇਂ ਜਦੋਂ ਚੱਲਦਾ ਜ਼ੂਮ ਦੇ ਉੱਤੇ ਉਹ ਲਾ ਦਿੱਤਾ। ਜਦੋਂ ਮੈਂ ਉਹ ਸੁਣਿਆ ਤੇ ਮੇਰਾ ਧਿਆਨ ਤਾਂ ਮੇਰੇ ਦੁੱਖ ਵਿੱਚ ਸੀ ਜ਼ਿਆਦਾ, ਤੇ ਮੈਂ ਕਿਹਾ ਵੀ ਇਹ ਵਿਚਾਰ ਬਹੁਤ ਵਧੀਆ ਹੋ ਰਹੀ ਆ ਤੇ ਇਹਦੇ ਵਿੱਚ ਕੋਈ ਵੀ ਵਲ ਫਰੇਬ ਨਹੀਂ ਪਾ ਰਿਹਾ, ਜਿੱਦਾਂ ਬਾਹਰ ਆਪਾਂ ਕਥਾ ਸੁਣਦੇ ਹਾਂ ਜਿਹੜੇ ਪ੍ਰੋਫੈਸ਼ਨਲ ਨੇ, ਉਹ ਜਿਹਾ ਕੁਛ ਨਹੀਂ ਆ, ਤੇ ਸਿੱਧੀ ਗੱਲ ਪਰਮਾਤਮਾ ਦੀ ਕਰਦੇ, ਪਰਮਾਤਮਾ ਨੂੰ ਮਿਲਣ ਦੀ ਗੱਲ ਕਰਦੇ ਆ। ਤੇ ਮੈਨੂੰ ਥੋੜ੍ਹੀ ਸਮਝ ਲੱਗ ਲੱਗਣੀ ਸੀ ਵੀ ਪਰਮਾਤਮਾ ਮੇਰੇ ਨਾਲ ਵਾਹਿਗੁਰੂ ਕੀ ਕਰ ਰਿਹਾ। ਤੇ ਉਹ ਕੀ ਮੈਂ ਉਸ ਦਿਨ ਸੁਣਿਆ ਉਹਨਾਂ ਕੋਲੇ, ਜਦ ਦੂਜੇ ਦਿਨ ਮੈਂ ਫਿਰ ਗਿਆ, ਫਿਰ ਸੁਣਾਇਆ ਉਹਨਾਂ ਨੇ, ਫਿਰ ਉਹਨਾਂ ਨੇ ਮੇਰੇ ਮੋਬਾਇਲ ਵਿੱਚ ਵੀ ਚਲਾ ਦਿੱਤਾ ਤੇ ਮੈਨੂੰ ਕਹਿੰਦੇ ਵੀ ਸੁਣਨਾ ਤੁਸੀਂ ਇਹ। ਮੈਂ ਸਵੇਰ ਦੇ ਸਮੇਂ ਤਾਂ ਸੁਣਿਆ ਤੇ ਰਾਤ ਦੇ ਸਮੇਂ ਮਿਸ ਕਰ ਦਿੱਤਾ। ਮੈਨੂੰ ਭਾਈ ਸਾਹਿਬ ਨੇ ਫਿਰ ਫੋਨ ਕੀਤਾ, ਕਹਿੰਦੇ ਵੀ ਤੁਸੀਂ ਅੱਜ ਜ਼ੂਮ ਦੇ ਉੱਤੇ ਸੰਗਤ ਗੁਰਬਾਣੀ ਵਿਚਾਰ ਹੋ ਰਿਹਾ ਸੀ, ਸੁਣਿਆ ਨਹੀਂ। ਮੇਰਾ ਧਿਆਨ ਹੋਰ ਬੰਨੇ ਸੀ ਕਿਉਂਕਿ ਮੈਨੂੰ ਨਹੀਂ ਪਤਾ ਸੀ ਵੀ ਇਹ ਕੀ ਆ, ਮੈਂ ਨਹੀਂ ਸੁਣਿਆ। ਤੇ ਮੈਂ ਕਿਹਾ ਵੀ ਭਾਈ ਸਾਹਿਬ ਜਿਹੜੇ ਵੀ ਹੱਥ ਧੋ ਕੇ ਮਗਰ ਪੈ ਗਏ ਨੇ, ਇਹਦੇ ਵਿੱਚ ਕੁਛ ਜ਼ਰੂਰ ਹੈਗਾ, ਜ਼ਰੂਰ ਸੁਣਨਾ ਚਾਹੀਦਾ। ਚਲੋ ਮੈਂ ਕਿਹਾ ਸੁਣ ਲੈਂਦੇ ਹਾਂ। ਤੇ ਕੀ ਹੋਇਆ, ਮੈਂ ਤਾਂ ਸੁਣੀ ਗਈ, ਸੁਣਨ ਲੱਗ ਪਿਆ, ਸੁਣਦੇ ਸੁਣਦੇ ਗੁਰੂ ਪਾਤਸ਼ਾਹ ਸਮਝਾਉਣ ਲੱਗ ਪਏ। ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਵੀ ਜਦੋਂ ਗੁਰੂ ਪਾਤਸ਼ਾਹ ਫਿਜ਼ੀਕਲੀ ਸੰਗਤ ਵਿੱਚ ਲੈ ਕੇ ਗਏ, ਆਪਣੇ ਪੱਖੋਕੇ ਸਮਾਗਮ ਸੀਗਾ ਸਤੰਬਰ ਅਕਤੂਬਰ ਦੇ ਵਿੱਚ, ਦੋ ਹਜ਼ਾਰ ਤੇਈ ਦੀ ਗੱਲ ਹੈ।
ਨਹੀਂ, ਦੋ ਹਜ਼ਾਰ ਬਾਈ ਦੀ ਗੱਲ ਆ, ਹਾਂਜੀ। ਤੇ ਉਹ ਕੀ ਹੋਇਆ ਵੀ ਉੱਥੇ ਜਦੋਂ ਸੰਗਤ ਵਿੱਚ ਪਹੁੰਚਿਆ ਤੇ ਉੱਥੇ ਸਾਰੇ ਹੀ ਰੱਬ ਨੂੰ ਮਿਲਣ ਦੀ ਗੱਲ ਕਰਦੇ ਸੀ ਤੇ ਸਾਰਿਆਂ ਦੀਆਂ ਅੱਖਾਂ ਬੰਦ ਸੀ ਤੇ ਉਦੋਂ ਨਹੀਂ ਪਤਾ ਸੀ ਵੀ ਇਹ ਕੀ ਹੋ ਰਿਹਾ। ਫਿਰ ਉੱਥੇ ਬੈਠੇ ਨੂੰ ਚੇਤਾ ਆਇਆ ਵੀ ਉੱਥੇ ਜਿਹੜੀ ਅਰਦਾਸ ਅੰਦਰੋਂ ਨਿਕਲੀ ਸੀ ਉਸ ਵਾਹਿਗੁਰੂ ਨੂੰ, ਉਸ ਪਰਮਾਤਮਾ ਨੂੰ, ਇਹ ਉਹ ਸੰਗਤ ਆ। ਗੁਰੂ ਪਾਤਸ਼ਾਹ ਨੇ ਸੰਗਤ ਮਿਲਾਈ ਵੀ ਸੰਗਤ ਦੇ ਵਿੱਚ ਇੱਦਾਂ ਬਹਿ ਕੇ ਨਾਮ ਜਪਣ ਦੇ ਨਾਲ ਫਿਰ ਮੈਂ ਮਿਲਣਾ, ਫਿਰ ਵਾਹਿਗੁਰੂ ਮਿਲੂ, ਫਿਰ ਰੱਬ ਮਿਲੂਗਾ, ਫਿਰ ਵਾਹਿਗੁਰੂ ਮਿਲੂਗਾ, ਫਿਰ ਵਾਹਿਗੁਰੂ ਦੇ ਚਰਨਾਂ 'ਚ ਥਾਂ ਮਿਲੂਗਾ। ਸੋ ਸੰਗਤ ਦੇ ਪ੍ਰਤੀ ਕਿਸੇ ਵੀ ਭੈਣ ਭਰਾ ਦੇ ਦਿਲ ਵਿੱਚ ਕੋਈ ਵੀ ਡਾਊਟ ਹੋਵੇ ਤੇ ਉਹ ਨਹੀਂ ਰੱਖਣਾ ਚਾਹੀਦਾ। ਸੰਗਤ ਵਾਹਿਗੁਰੂ ਆ। ਸੰਗਤ ਦੇ ਵਿੱਚੋਂ ਜੋ ਸਾਨੂੰ ਸਿੱਖਿਆ ਮਿਲ ਰਹੀ ਹੈ, ਗੁਰੂ ਪਾਤਸ਼ਾਹ ਉਹ ਜਿਹੜਾ ਵਾਹਿਗੁਰੂ ਉਹ ਪਰਮਾਤਮਾ ਜਿਹਨੂੰ ਅਸੀਂ ਰੱਬ ਕਹਿੰਦੇ ਹਾਂ, ਉਹੀ ਦੇ ਰਿਹਾ ਵਾ, ਗੁਰੂ ਪਾਤਸ਼ਾਹ ਹੀ ਦੇ ਰਹੇ ਆ। ਗੁਰ ਪਰਮੇਸ਼ਰ ਇੱਕੋ ਜਾਣ, ਗੁਰੂ ਤੇ ਪਰਮੇਸ਼ਰ ਜਿਹੜਾ ਉਹ ਵਾਹਿਗੁਰੂ ਇੱਕੋ ਹੀ ਆ। ਤੇ ਸਾਨੂੰ ਜ਼ਰੂਰ ਸੰਗਤ ਦੇ ਵਿੱਚ ਜਿਹੜਾ ਜਿੱਦਾਂ ਵੀ ਸਾਡੇ ਦਿਲ 'ਚ ਕੋਈ ਵੀ ਗੱਲ, ਮਤਲਬ ਕਿਸੇ ਜੀਅ ਦੇ ਪ੍ਰਤੀ, ਕਿਸੇ ਸਰੀਰ ਦੇ ਪ੍ਰਤੀ ਕੋਈ ਵੀ ਕਿਸੇ ਨੇ ਕੋਈ ਗੱਲ ਕਹੀ ਸਾਨੂੰ ਜਾਂ ਕਿਸ ਤਰ੍ਹਾਂ ਜਾਂ ਅਸੀਂ ਕਿਸੇ ਨੂੰ ਕਹਿ ਬੈਠੇ ਹਾਂ, ਉਸ ਦਾ ਇਹ ਵੀ ਜੇ ਅਸੀਂ ਉਹਦਾ ਗੁੱਸਾ ਜਾਂ ਕੋਈ ਗੱਲ ਮਨਾਉਂਦੇ ਰਹੇ ਜਾਂ ਇਹੀ ਮਨਾਈ ਗਏ ਤੇ ਫਿਰ ਆਪਾਂ ਮੰਨ ਲਓ ਸੰਗਤ ਵਿੱਚ ਨਹੀਂ ਗਏ, ਆਪਾਂ ਨੂੰ ਸੰਗਤ ਵਿੱਚੋਂ ਕਿਸੇ ਨੇ ਇੱਦਾਂ ਕਹਿ ਤਾ ਆਪਾਂ ਨਹੀਂ ਗਏ, ਤੇ ਫਿਰ ਨੁਕਸਾਨ ਤੇ ਆਪਣਾ ਆ, ਕਿਸੇ ਦਾ ਤੇ ਨਹੀਂ। ਸੋ ਸਾਨੂੰ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਵੀ ਗੁਰੂ ਪਾਤਸ਼ਾਹ ਸਾਡੇ ਵੀ ਹਿਰਦੇ 'ਚ ਨਾਮ ਵਸ ਜਾਵੇ ਤੇ ਜਿਹੜਾ ਸਾਡੇ ਦਿਲ ਵਿੱਚ ਈਰਖਾ, ਵੈਰ ਵਿਰੋਧ ਜਾਂ ਕੋਈ ਹੋਰ ਵੀ ਚੀਜ਼ ਚੱਲਦੀ ਆ ਜਾਂ ਵਿਕਾਰ ਚੱਲਦੇ ਨੇ, ਉਹ ਸਾਰੇ ਹੀ ਖਤਮ ਹੋ ਜਾਣ। ਗੁਰੂ ਪਾਤਸ਼ਾਹ ਕਿਰਪਾ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਮੈਂ ਨਾ ਸਵਾ ਕੁ ਸਾਲ ਪਹਿਲਾਂ ਗੁਰੂ ਸਾਹਿਬ ਦੀ ਮਿਹਰ ਹੋਈ ਅੰਮ੍ਰਿਤ ਦੀ ਦਾਤ ਲਈ, ਤੇ ਮੈਨੂੰ ਉਸ ਤੋਂ ਦਸ ਸਾਲ ਪਹਿਲਾਂ ਨਾ ਮਤਲਬ ਕਿ ਖਿਆਲ ਆਇਆ ਸੀ, ਮੈਂ ਕਿਹਾ ਅੰਮ੍ਰਿਤ ਦੀ ਦਾਤ ਲੈਣੀ ਹੈ, ਮਤਲਬ ਕਿ ਗੁਰੂ ਸਾਹਿਬ ਨੇ ਖਿਆਲ ਪਾਇਆ ਸੀ।
ਹਾਂਜੀ। ਹਾਂਜੀ।
ਤੇ ਪਰ ਮੈਂ ਕੋਈ ਉੱਦਮ ਨਹੀਂ ਕੀਤਾ ਉਸ ਵਾਸਤੇ। ਮਤਲਬ ਕਿ ਉਹ ਖਿਆਲ ਆਇਆ ਤੇ ਮੈਂ ਉਸ ਟਾਈਮ ਇੱਕ ਸਕੂਲ 'ਚ ਸੀ, ਮੈਂ ਆਪਣੀ ਰੂਮਮੇਟ ਨਾਲ ਨੂੰ ਦੱਸਿਆ ਤੇ ਉਹ ਕਹਿੰਦੇ ਕਹਿੰਦੇ ਮੈਮ ਹਾਲੇ ਤੁਹਾਡੀ ਉਮਰ ਕੀ ਹੈਗੀ ਹੈ, ਹਾਲੇ ਕਿਉਂ ਤੁਸੀਂ ਇਹਨਾਂ ਚੱਕਰਾਂ 'ਚ ਪੈ ਰਹੇ ਹੋ। ਮੈਂ ਕੋਈ ਉੱਦਮ ਨਹੀਂ ਕੀਤਾ। ਤੇ ਫਿਰ ਉਸ ਤੋਂ ਬਾਅਦ ਹੁਣ ਮਤਲਬ ਕਿ ਫਿਰ ਪੰਜ ਛੇ ਸਾਲ ਬਾਅਦ ਫਿਰ ਇੱਕ ਵਾਰੀ ਖਿਆਲ ਆਇਆ ਤੇ ਕਿ ਅੰਮ੍ਰਿਤ ਦੀ ਦਾਤ ਲੈਣੀ ਹੈ। ਤੇ ਫਿਰ ਉਹ ਹੋ ਗਿਆ ਕਿ ਮੈਂ ਕਿਹਾ ਪਹਿਲਾਂ ਸਰਕਾਰੀ ਜੋਬ ਵਾਸਤੇ ਟਰਾਈ ਕਰ ਰਹੀ ਸੀ ਕਿ ਪੇਪਰ ਦੇਣੇ ਪੈਂਦੇ ਹੈਗੇ ਆ, ਬੱਚੇ ਛੋਟੇ ਆ, ਟਾਈਮ ਨਹੀਂ ਹੁੰਦਾ ਹੈਗਾ। ਤੇ ਫਿਰ ਮੈਂ ਕਿਹਾ ਇੱਕ ਵਾਰੀ ਜੋਬ ਲੱਗ ਜੇ, ਉਸ ਤੋਂ ਬਾਅਦ ਦੇਖਾਂਗੇ। ਤੇ ਫਿਰ ਜਦੋਂ ਹੁਣ ਸਵਾ ਸਾਲ ਪਹਿਲਾਂ ਫਿਰ ਮਤਲਬ ਕਿ ਵਾਹਿਗੁਰੂ ਨੇ ਖਿਆਲ ਪਾਇਆ। ਖਿਆਲ ਤਾਂ ਵਾਹਿਗੁਰੂ ਹੀ ਪਾ ਸਕਦੇ ਹਾਂ, ਕਿਉਂਕਿ ਇੰਨੀ ਆਪਣੀ ਮੱਤ ਨਹੀਂ ਹੈਗੀ ਕਿ ਅਸੀਂ ਸੋਚ ਵੀ ਸਕੀਏ ਕਿ ਅੰਮ੍ਰਿਤ ਦੀ ਦਾਤ ਲੈ ਲਈਏ। ਤੇ ਫਿਰ ਬਸ ਇਸ ਵਾਰ ਸੋਚਿਆ ਨਹੀਂ, ਇਸ ਵਾਰ ਹੈ ਕਿ ਜੋ ਹੋਣਾ ਮਿਲਣਾ ਹੋਊਗਾ, ਕਿਸਮਤ 'ਚ ਹੋਊਗਾ, ਉਸ ਤੋਂ ਬਾਅਦ ਵੀ ਹੋ ਸਕਦਾ ਹੈਗਾ, ਪੜ੍ਹਾਈ ਹੈਗੀ, ਬੱਚੇ ਹੈਗੇ, ਸਭ ਕੁਝ ਹੋ ਜਾਊਗਾ, ਕਿ ਬਸ ਹੁਣ ਲੈ ਲੈਣੀ ਹੈ ਅੰਮ੍ਰਿਤ ਦੀ ਦਾਤ।
ਤੇ ਗਏ ਤੇ ਅੰਮ੍ਰਿਤ ਦੀ ਦਾਤ ਲੈ ਲਈ। ਤੇ ਮਾਈਂਡ 'ਚ ਮਤਲਬ ਕਿ ਫਿਰ ਇਹ ਹੋ ਗਿਆ, ਫਿਰ ਸੰਗਤ ਨਾਲ ਜੁੜਦੇ ਜੁੜਦੇ ਮੈਂ ਕਿਹਾ ਕਿ ਦਸ ਸਾਲ ਪਹਿਲਾਂ ਵੀ ਮੈਨੂੰ ਮਿਲ ਸਕਦੀ ਸੀ ਸ਼ਾਇਦ ਅੰਮ੍ਰਿਤ ਦੀ ਦਾਤ, ਮਤਲਬ ਕਿ ਵੈਸੇ ਹੀ ਆਉਂਦਾ ਸੀ ਕਿ, ਪਰ ਮੈਂ ਉੱਦਮ ਨਹੀਂ ਕੋਈ ਕੀਤਾ ਉਸ ਟਾਈਮ। ਜਿਹੜਾ ਇੱਕ ਕਦਮ ਸੀ ਨਾ ਤੁਰਨ ਵਾਲਾ, ਉਹ ਮੈਂ ਸਟੈਪ ਉੱਥੇ ਨਹੀਂ ਚੱਕਿਆ। ਇਸ ਕਰਕੇ ਕਹਿੰਦੇ ਨਾ ਇੱਕ ਕਦਮ ਚੁੱਕਣ ਦੀ ਲੋੜ ਹੁੰਦੀ ਹੈ, ਗੁਰੂ ਸਾਹਿਬ ਦਾ ਲੱਖਾਂ ਕਰੋੜਾਂ ਕਦਮ ਚੁੱਕ ਲੈਂਦੇ ਹੈਗੇ ਜੇ ਅਸੀਂ ਇੱਕ ਕਦਮ ਚੁੱਕ ਲਈਏ। ਤੇ ਮੈਨੂੰ ਉਸੇ ਮੇਰਾ ਮੈਂ ਉਹ ਇੱਕ ਕਦਮ ਨਹੀਂ ਚੁੱਕਿਆ। ਤੇ ਇਸ ਵਾਰੀ ਜਦੋਂ ਮੈਂ ਮੈਨੂੰ ਅੰਮ੍ਰਿਤ ਦੀ ਦਾਤ ਮਿਲੀ, ਮੈਂ ਉਹ ਇੱਕ ਕਦਮ ਚੁੱਕਿਆ ਤਾਂ ਗੁਰੂ ਸਾਹਿਬ ਨੇ ਮੈਨੂੰ ਇੰਨਾ ਸਭ ਕੁਝ ਦੇ ਦਿੱਤਾ।